ਹੈਲੋ, ਮੈਂ ਡਾ. 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ ਨਵੇਂ ਵਿਸ਼ੇ ਦੇ ਨਾਲ। ਵੀਡੀਓ ਦੇ ਅੰਤ ਤੱਕ ਮੇਰਾ ਸਾਥ ਦੇਣਾ। ਬਹੁਤ ਬਹੁਤ ਅਲੱਗ ਐਂਗਲ ਤੋਂ ਮੈਂ ਗੱਲ ਕਰਨ ਜਾ ਰਹੀ ਹਾਂ। ਬਹੁਤ ਪਰਿਵਾਰਾਂ ਅੰਦਰ ਕਿਸੇ ਨਾ ਕਿਸੇ ਕਾਰਨ ਭੈਣਾਂ ਭਰਾਵਾਂ ਵਿੱਚ ਇਤਫਾਕ ਨਹੀਂ ਰਹਿੰਦਾ, ਚਾਹੇ ਕਾਰਨ ਕੋਈ ਵੀ ਹੋਵੇ। ਬਥੇਰੇ ਕਾਰਨ ਆ ਸੰਸਾਰ 'ਚ, ਕਲੇਸ਼ ਰਹਿੰਦਾ, ਲੜਾਈ ਝਗੜਾ ਰਹਿੰਦਾ, ਭੈਣਾਂ ਭਰਾਵਾਂ ਦੀ ਆਪਸ 'ਚ ਬਣਦੀ ਨਹੀਂ। ਅਜਿਹੇ ਮਾਹੌਲ ਵਿੱਚ ਫਿਰ ਪਿੱਤਰ ਪੱਖ ਦੌਰਾਨ ਸਾਰੀਆਂ ਧਿਰਾਂ ਸਰਵ ਪਿੱਤਰਾਂ ਵੱਲੋਂ ਬੇਮੁਖ ਹੋ ਕੇ ਆਪਣੇ ਪਰਿਵਾਰਾਂ ਵਿੱਚ ਮਸਤ ਰਹਿੰਦੀਆਂ ਕਿ ਉਹਦੀ ਜ਼ਿੰਮੇਵਾਰੀ ਉਹ ਕਰੇ, ਉਹਦੀ ਜ਼ਿੰਮੇਵਾਰੀ ਉਹ ਕਰੇ। ਸੋ ਪਿੱਤਰ ਪੱਖ ਦੇ ਦਿਨ ਬੀਤਦੇ ਚਲੇ ਜਾਂਦੇ ਆ। ਉਹ ਭੁੱਲ ਬੈਠੇ ਆ ਕਿ ਜਿਸ ਕੁਲ ਦੇ ਧਾਗੇ ਦੀ ਮਾਲਾ ਦੇ ਉਹ ਮਣਕੇ ਆ ਨਾ, ਉਹਨਾਂ ਨੂੰ ਯਾਦ ਕਰਨਾ ਵੀ ਉਹਨਾਂ ਦਾ ਹੀ ਫਰਜ਼ ਹੈ। ਇੱਕ ਦੂਜੇ ਦੇ ਉੱਪਰ ਜ਼ਿੰਮੇਵਾਰੀ ਜਦੋਂ ਸੁੱਟਦੇ ਹੋ, ਅਜਿਹੇ ਕਲੇਸ਼ੀ ਪਰਿਵਾਰ ਪਿੱਤਰ ਪੱਖ 'ਚ ਬਿਨਾਂ ਸਰਾਧ, ਬਿਨਾਂ ਤਰਪਣ, ਇਹ ਅਲੌਕਿਕ ਦਿਨਾਂ ਨੂੰ ਵਿਅਰਥ ਗਵਾ ਕੇ ਪਿੱਤਰ ਆਸ਼ੀਰਵਾਦ ਤੋਂ ਸੱਖਣੇ ਰਹਿੰਦੇ ਆ। ਗੱਲਾਂ ਐਵੇਂ ਨਹੀਂ ਕਰ ਰਹੀ, ਬਹੁਤ ਬਹੁਤ ਡੂੰਘੇ ਅਰਥ ਨੇ। ਵੈਸੇ ਤਾਂ ਅੰਤਮ ਸੱਚ ਇਹ ਹੈ ਕਿ ਇਹ ਵੀ ਉਹਨਾਂ ਦਾ ਕਾਰਮਿਕ ਲੇਖਾ ਜੋਖਾ ਤੇ ਉਹਨੇ ਉਸ ਕਲੇਸ਼ੀ ਪਰਿਵਾਰ ਦੀ ਮਾੜੀ ਕਿਸਮਤ ਆ ਜਿਹੜਾ ਉਹ ਇੱਕ ਸੁਨਹਿਰੀ ਮੌਕਾ ਗੁਆ ਰਿਹਾ ਹੱਥੋਂ। ਉਹ ਇਸ ਸੁਨਹਿਰੀ ਮੌਕੇ ਦਾ ਫਾਇਦਾ ਲੈਣੋਂ ਰਹਿ ਜਾਣਗੇ ਆਪਸੀ ਕਲੇਸ਼ 'ਚ, ਖਾਲੀ ਦੇ ਖਾਲੀ ਝੋਲੀਆਂ ਸੱਖਣੀਆਂ। ਮੈਂ ਡਾ. 13 Kaur ਆਪਣੀ ਇਸ ਵੀਡੀਓ 'ਚ ਦੱਸਾਂਗੀ ਕਿ ਜੇ ਪਰਿਵਾਰ 'ਚ ਲੜਾਈ ਹੋਵੇ, ਕਲੇਸ਼ ਹੋਵੇ, ਕਲ੍ਹਾ ਹੋਵੇ ਤਾਂ Shraddha ਫਿਰ ਕੌਣ ਕਰੂਗਾ? ਜ਼ਿੰਮੇਵਾਰੀ ਤਾਂ ਹੈ ਨਾ। ਨਾ ਕਰੀਏ ਤਾਂ ਫਿਰ ਨਤੀਜੇ ਕੀ ਨਿਕਲਣੇ ਤੁਹਾਡੇ ਵੱਲ, ਜਾਂ ਅਜਿਹੇ ਗੈਰ ਜ਼ਿੰਮੇਵਾਰ ਪਰਿਵਾਰਾਂ ਦਾ ਫਿਰ ਹਸ਼ਰ ਕੀ ਹੋਣਾ ਆ? ਬਹੁਤ ਜਣੇ ਸੁਣ ਰਹੇ ਹੋਵੋਗੇ ਮੇਰੀ ਵੀਡੀਓ ਨੂੰ, ਅੱਜ ਧਿਆਨ ਨਾਲ ਸੁਣ ਰਹੇ ਹੋ। ਤਿੰਨ ਗੱਲਾਂ ਕਰਤੀਆਂ। Shraddha ਕਿਹੜਾ ਕਰੂਗਾ ਜਦੋਂ ਕਲੇਸ਼ ਆ ਪਰਿਵਾਰਾਂ 'ਚ, ਵੱਡੇ ਛੋਟੇ ਦੀ ਲੜਾਈ ਜਾਂ ਭੈਣਾਂ ਭਰਾਵਾਂ ਦੀ ਲੜਾਈ, ਮਾਪੇ ਜਾਂ ਪਿੱਤਰ ਕਿਉਂ ਰੁਲਣ? ਨਾ ਕਰੋਗੇ ਕੀ ਨਤੀਜੇ ਨਿਕਲਣਗੇ, ਤਾਂ ਫਿਰ ਤੁਹਾਡਾ ਹਸ਼ਰ ਕੀ ਹੋਣਾ ਹੈ? ਇਹ ਵਾਰਨਿੰਗ ਬੈਲ ਆ ਤੁਹਾਡੇ ਲਈ। ਮੇਰੇ ਚੈਨਲ ਉੱਪਰ ਵੀਡੀਓ ਦੀ ਹਾਈਪ ਵਾਲੀ ਆਪਸ਼ਨ ਜ਼ਰੂਰ ਪ੍ਰੈਸ ਕਰ ਦਿਓ ਮਿਹਰਬਾਨੀ ਕਰਕੇ, ਕੋਈ ਮੁੱਲ ਨਹੀਂ ਲੱਗਣਾ, ਤਾਂ ਜੋ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਦੋਸਤੋ, ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਵਿਰਲਾ ਉਪਾਅ ਵੀ ਦੇਣਾ ਜਿਸ ਨਾਲ ਪਰਿਵਾਰਕ ਕਲੇਸ਼ ਤੁਹਾਡਾ ਘੱਟ ਹੋ ਜਾਏ ਤੇ ਤੁਹਾਡੇ ਉੱਤੇ ਪਿੱਤਰਾਂ ਦੀ ਕਿਰਪਾ ਬਣੀ ਰਹੇ। ਇਹ ਉਪਾਅ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੈ, 99% ਨੂੰ ਹੀ ਨਹੀਂ ਪਤਾ, ਸੱਚੀ ਗੱਲ ਆ। ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਆ। ਦੇਖੋ, ਗਰੁੜ ਪੁਰਾਣ, ਮੈਂ ਤਾਂ ਪੁਰਾਣੇ ਵੈਦਿਕ ਗ੍ਰੰਥਾਂ ਨੂੰ ਆਧਾਰ ਬਣਾਉਣੀ ਆ ਆਪਣੀ ਰਿਸਰਚ ਵਰਕ 'ਚ। ਗਰੁੜ ਪੁਰਾਣ ਸਪਸ਼ਟ ਕਹਿੰਦਾ ਆ ਕਿ ਜਿਹੜਾ Shraddha ਨਹੀਂ ਕਰਦਾ ਉਹਦੇ ਕੁਲ 'ਚ ਕਦੇ ਸੁੱਖ ਸ਼ਾਂਤੀ ਨਹੀਂ ਰਹਿੰਦੀ, ਨਾ ਰਹਿਣੀ ਆ, ਨਾ ਰਹੇਗੀ।
ਮਨੁਸਮ੍ਰਿਤੀ 'ਚ ਵੀ ਲਿਖਿਆ ਆ ਇੱਕ ਥਾਂ ਕਿ ਜਦ ਪਿੱਤਰਾਂ ਨੂੰ ਆਪਣਾ ਹਿੱਸਾ ਨਹੀਂ ਮਿਲਦਾ, ਗੱਲ ਸੁਣੋ, ਹਿੱਸਾ ਕੀ ਆ? ਉਹ ਪੰਡਾਂ ਮੰਗਦੇ ਆ, ਪੈਸਾ ਮੰਗਦੇ ਆ, ਧਨ ਮੰਗਦੇ ਆ? ਨਹੀਂ ਨਾ, ਪ੍ਰਤੀਕਾਤਮਕ ਰੂਪ 'ਚ ਚੀਜ਼ਾਂ ਨੇ, ਸਿਰਫ ਸਿੰਬੋਲੀਕਲ। ਐਨਰਜੀ ਨੂੰ ਕੀ ਚਾਹੀਦਾ? ਉਸ ਸੂਖਮ ਜਗਤ ਨੂੰ ਕੀ ਚਾਹੀਦਾ? ਤੁਹਾਡੇ ਪਿਆਰ ਦੇ ਭੁੱਖੇ ਆ ਉਹ। ਫਿਰ ਜਦੋਂ ਉਹਨਾਂ ਨੂੰ ਆਪਣਾ ਹਿੱਸਾ ਨਹੀਂ ਮਿਲਦਾ, ਉਹ ਸਰਾਪ ਦੇ ਕੇ ਪਿੱਛੇ ਜਿਹੜਾ ਆਪਣਾ ਵੰਸ਼ ਆ ਉਹਨੂੰ ਨਾਸ਼ ਕਰਦੇ ਆ। ਕਰਨਾ ਹੀ ਆ, ਨਾਰਾਜ਼ਗੀ ਹੋ ਜਾਏ, ਵੱਡੇ ਰੁੱਸ ਜਾਣ ਤਾਂ ਫਿਰ ਮਨਾਉਣਾ ਕਿਹਨੇ ਆ? ਇਸ ਕਰਕੇ ਜਿਹੜੇ ਪਰਿਵਾਰ ਪਿੱਤਰਾਂ ਦਾ ਹੱਕ ਮਾਰਦੇ ਆ ਨਾ, ਉਹਨਾਂ ਦੇ ਘਰੋਂ ਲਕਸ਼ਮੀ ਦੂਰ ਹੋ ਜਾਂਦੀ ਹੈ। ਘਰ ਦੇ ਵਿੱਚ ਬਿਮਾਰੀਆਂ, ਧਨ ਨਾਸ਼, ਪਰਿਵਾਰਕ ਟੁੱਟ ਭੱਜ, ਵੰਸ਼ ਵ੍ਰਿਧੀ ਰੁਕਣੀ। ਮੈਂ ਬੜੀਆਂ ਵੀਡੀਓ 'ਚ ਦੱਸ ਚੁੱਕੀ ਹਾਂ, ਮੈਂ ਪੂਰੀਆਂ 10 ਵੀਡੀਓ ਪਾ ਚੁੱਕੀ ਪਿੱਤਰ ਪੱਖ ਦੀਆਂ। ਬੇਰੁਜ਼ਗਾਰੀ, ਪੜ੍ਹੇ ਲਿਖੇ ਹੋ ਕੇ ਵੀ ਨੌਕਰੀਆਂ ਨਹੀਂ ਮਿਲ ਰਹੀਆਂ। ਕਲਾ ਕਲੇਸ਼, ਦਿਨ ਚੜ੍ਹਦਾ, ਸੂਰਜ ਚੜ੍ਹਦਾ, ਰਾਤ ਤੱਕ ਲੜੀ ਜਾਓ, ਸਭ ਦੇ ਮੂੰਹ ਵਿੰਗੇ। ਇਹ ਸਭ ਪਿੱਤਰ ਰੋਸ ਦੇ ਨਤੀਜੇ ਆ, ਪਿੱਤਰ ਨਾਰਾਜ਼ਗੀ ਦੇ ਲੱਛਣ ਆ, ਪਿੱਤਰ ਰੋਸੇ ਦੇ ਇਸ਼ਾਰੇ ਆ। ਨਹੀਂ ਸਮਝਦੇ ਤਾਂ ਤੁਸੀਂ ਮਹਾਮੂਰਖ ਹੋ, ਸਿਆਣੇ ਬਣ ਜਾਓ। ਇੱਕ ਨਿਰਣੈ ਸਿੰਧੂ 'ਚ ਸਾਫ਼ ਦੁਹਰਾਇਆ ਗਿਆ ਕਿ ਸਰਾਧ ਕਰਨ ਦਾ ਸਭ ਤੋਂ ਪਹਿਲਾ ਅਧਿਕਾਰ ਵੱਡੇ ਪੁੱਤਰ ਦਾ ਹੈ। ਸੁਣ ਲਓ ਵੱਡੇ ਪੁੱਤਰ ਸਾਹਿਬ, ਜਦੋਂ ਜਨਮੇ ਸੀ ਤੇ ਲੱਡੂ ਵੰਡੇ ਹੋਣਗੇ ਇਹਨਾਂ ਹੀ ਮਾਪਿਆਂ ਨੇ, ਪਰਵਰਿਸ਼ ਕੀਤੀ ਹੋਏਗੀ। ਜੇ ਵੱਡਾ ਪੁੱਤਰ ਨਹੀਂ ਕਰੇਗਾ, ਇਨਕਾਰੀ ਹੋ ਜਾਏਗਾ, ਤਾਂ ਫਿਰ ਹੱਕ ਬਣੇਗਾ ਛੋਟੇ ਪੁੱਤਰ ਦਾ, ਫਰਜ਼ ਬਣੇਗਾ। ਜੇ ਕਲੇਸ਼, ਲੜਾਈ ਝਗੜੇ, ਆਪਸੀ ਨਾਰਾਜ਼ਗੀਆਂ ਹੋਈਆਂ ਹੋਣ, ਡਿਸਪਿਊਟ ਹੋਇਆ ਹੋਵੇ ਵੱਡਾ ਵੱਡਾ, ਕੋਰਟਾਂ 'ਚ ਪਹੁੰਚ ਗਏ ਹੋਵੋ, ਇੱਕੋ ਢਿੱਡ 'ਚੋਂ ਜਾਏ, ਤਾਂ ਛੋਟਾ ਪੁੱਤਰ ਸਰਾਧ ਕਰਕੇ ਤਰਪਣ ਜ਼ਰੂਰ ਕਰ ਦੇਵੇ। ਜੋ ਵੀ ਸੱਚੇ ਮਨ ਨਾਲ ਤਰਪਣ ਕਰੇਗਾ, ਮੌਕਾ ਨਹੀਂ ਖੁੰਝੇਗਾ, ਉਹਨੂੰ ਹੀ ਪਿੱਤਰਾਂ ਦੀ ਕਿਰਪਾ ਮਿਲਣੀ, ਉਹੀ ਸੁਖੀ ਵਸੇਗਾ, ਬਾਕੀ ਰੋਂਦੇ ਰਹਿ ਜਾਣਗੇ। ਮਤਲਬ ਇਹ ਹੈ ਕਿ ਜੇ 10 ਲੋਕ ਕਲੇਸ਼ ਕਰ ਰਹੇ ਆ, ਪਰ ਇੱਕ ਪੁੱਤਰ ਸੱਚੇ ਮਨ ਨਾਲ ਸਰਾਧ ਕਰ ਲੈਂਦਾ ਚੁੱਪ ਚਪੀਤੇ ਕਿ ਬਾਕੀ ਜਾਓ ਢੱਠੇ ਕੂਚ, ਮੇਰੀ ਕੁਛ ਜ਼ਿੰਮੇਵਾਰੀ ਆਪਣੇ ਪਿੱਤਰਾਂ ਪ੍ਰਤੀ, ਤਾਂ ਪਿੱਤਰ ਫਿਰ ਉਸੇ ਨੂੰ ਆਸ਼ੀਰਵਾਦ ਦੇਣਗੇ। ਬਾਕੀ ਲੜਦੇ ਰਹਿ ਜਾਣ, ਉਹਨਾਂ ਨੂੰ ਆਸ਼ੀਰਵਾਦ ਨਹੀਂ ਮਿਲਣਾ, ਉਹਨਾਂ ਨੂੰ ਸਰਾਪ ਲੱਗਣਾ। ਇਹ ਨਾ ਸੋਚੋ ਕਿ ਕੁਛ ਨਹੀਂ, ਅਸੀਂ ਤਾਂ ਚੰਗੇ ਭਲੇ, ਸਾਡਾ ਵਪਾਰ ਚੱਲ ਰਿਹਾ, ਬਿਜ਼ਨਸ। ਮੈਂ ਕਹਿੰਦੀ ਦਿਨ ਫਿਰਦਿਆਂ ਦੇਰ ਨਹੀਂ ਲੱਗਦੀ, ਅਗਲੀ ਪੀੜ੍ਹੀ ਤੇ, ਅਗਲੀ ਤੋਂ ਅਗਲੀ ਪੀੜ੍ਹੀ ਤੇ ਇਹ ਮਿਲਦਾ, ਮੰਨ ਜਾਓ। ਗਰੁੜ ਪੁਰਾਣ ਤੁਹਾਨੂੰ ਅਲਰਟ ਕਰਦਾ, ਚੇਤਾਵਨੀ ਦਿੰਦਾ ਕਿ ਜਿਹੜੇ ਕੁੱਲ ਸਰਾਧ ਨਹੀਂ ਕਰਦੇ ਉਹਨਾਂ ਦਾ ਵੰਸ਼ ਖਤਮ ਹੋ ਜਾਂਦਾ, ਲੌਕ ਲੱਗ ਜਾਂਦੇ, ਫੁੱਲ ਸਟਾਪ ਲੱਗ ਜਾਂਦਾ। ਅਜਿਹੇ ਘਰਾਂ ਦੀ ਸੰਤਾਨ ਬਾਂਝ ਹੋ ਸਕਦੀ ਹੈ, ਡਾਕਟਰੀ ਇਲਾਜ ਵੀ ਨਹੀਂ ਚੱਲਣੇ, ਕੋਈ ਨਹੀਂ ਕੁੱਖ 'ਚ ਜਨਮਣਾ, ਜਨਮ ਮਰਨ ਦੇ ਦੁੱਖ ਵੱਧ ਜਾਂਦੇ ਆ, ਐਕਸੀਡੈਂਟ ਕੇਸ ਵੱਧ ਜਾਂਦੇ ਆ, ਬਿਮਾਰੀਆਂ ਵੱਧ ਜਾਂਦੀਆਂ। ਕਹਿ ਲਓ ਕਿ ਪਰਿਵਾਰ ਦੀ ਲਾਈਨ ਹੀ ਕਾਂਟਾ ਵੱਜ ਜਾਂਦਾ, ਪਰਿਵਾਰ ਦੀ ਲਾਈਨ ਹੀ ਕੱਟ ਹੋ ਜਾਂਦੀ ਹੈ, ਵਾਧਾ ਵਿਕਾਸ ਰੁਕ ਜਾਂਦਾ। ਮੈਨੂੰ ਨਾ ਕਿਉਂ ਦੱਸਿਆ ਨਹੀਂ? Dr 13 Kaur ਕੋਰਾ ਸੱਚ ਬੋਲਦੀ ਆ, ਸੱਚ ਕੌੜਾ ਹੁੰਦਾ।
ਪਿੱਤਰ ਸਿਰਫ ਰੁੱਸਦੇ ਹੀ ਨਹੀਂ, ਉਹ ਸਰਾਪ ਦੇ ਕੇ ਘਰੋਂ ਸੁੱਖ ਚੈਨ ਵੀ ਖਿੱਚ ਲੈਂਦੇ ਆ। ਇਸ ਕਰਕੇ ਅਜਿਹੇ ਕਲੇਸ਼ੀ ਪਰਿਵਾਰ ਆਖਰਕਾਰ ਆਪਣੇ ਕਰਮਾਂ ਨਾਲ ਤਬਾਹ ਹੋ ਜਾਂਦੇ ਆ, ਨਾ ਘਰ ਦੇ ਰਹਿੰਦੇ ਆ ਤੇ ਨਾ ਘਾਟ ਦੇ ਰਹਿੰਦੇ ਆ। ਆਪਣੀ ਤਬਾਹੀ ਦਾ ਫਿਰ ਕਾਰਨ ਲੱਭਣ ਕਿੱਥੇ ਜਾਂਦੇ ਹੋ? ਪੰਡਤਾਂ ਕੋਲ ਜਨਮ ਪੱਤਰੀਆਂ ਦਿਖਾ ਦਿਖਾ ਲੁੱਟ ਹੁੰਦੇ ਰਹਿੰਦੇ ਹੋ। ਤੇ ਜਦੋਂ Dr. 13 Kaur ਫ੍ਰੀ 'ਚ ਦੱਸ ਰਹੀ ਹੈ, ਮਾਰਗ ਤੁਹਾਨੂੰ ਦੱਸ ਰਹੀ ਹਾਂ ਮੈਂ, ਰਾਹ ਦਸੇਰਾ ਬਣ ਰਹੀ ਹਾਂ, ਤਾਂ ਉਹਨੂੰ ਫੋਲੋ ਕਿਉਂ ਨਹੀਂ ਕਰਦੇ? ਮਾੜੀ ਕਿਸਮਤ ਹੀ ਕਵਾਂਗੀ ਤੁਹਾਡੀ। ਕਮੈਂਟ ਕਰਕੇ ਮੈਨੂੰ ਦੱਸ ਦਿਓ ਕਿ ਕੀ ਤੁਹਾਡੇ ਪਰਿਵਾਰ 'ਚ ਕਦੇ ਸ਼ਰਾਧ ਕਰਨ ਤੇ ਡਿਸਪਿਊਟ ਹੋਇਆ ਕਿ ਵੱਡਾ ਕਰੇ ਅਸੀਂ ਠੇਕਾ ਨਹੀਂ ਲਿਆ, ਛੋਟਾ ਕਰੇ ਅਸੀਂ ਠੇਕਾ ਨਹੀਂ ਲਿਆ, ਉਹਨਾਂ ਨੂੰ ਦੇ ਗਏ ਸਭ ਕੁਝ, ਸਾਨੂੰ ਕੁਝ ਦਿੱਤਾ ਨਹੀਂ ਸੀ। ਇਹ ਮੈਂ ਹਜੇ ਗੱਲ ਕਰਾਂਗੀ, ਰੁਕੋ। ਪੁਰਾਤਨ ਗ੍ਰੰਥਾਂ ਦੇ ਅਨੁਸਾਰ ਜੇ ਪਰਿਵਾਰ 'ਚ ਲੜਾਈ ਹੋਈ ਹੈ, ਸ਼ਰਾਧ ਰੁਕ ਰਿਹਾ ਹੈ, ਤਾਂ ਇਕੱਲਾ ਪੁੱਤਰ ਜਾਂ ਪਰਿਵਾਰਕ ਮੈਂਬਰ ਕੀ ਕਰਨ? ਜਿਹੜਾ ਵਿਚਾਰੇ ਦੇ ਮਨ 'ਚ ਥੋੜ੍ਹਾ ਜਿਹਾ ਪਿਆਰ ਆ, ਸਵੇਰੇ ਸੂਰਜ ਨਿਕਲਦਾ ਆ, ਕੱਚੇ ਦੁੱਧ 'ਚ ਤਿਲ ਮਿਲਾ ਲਓ, ਪਿੱਪਲ ਦੇ ਰੁੱਖ ਹੇਠਾਂ ਜੜ੍ਹਾਂ 'ਚ ਪਾਇਓ। ਇਹਦੇ ਨਾਲ ਪਿੱਤਰ ਰੁੱਸਦੇ ਨਹੀਂ, ਸਗੋਂ ਉਸ ਵਿਅਕਤੀ 'ਤੇ ਹੀ ਉਹਨਾਂ ਦੀ ਕਿਰਪਾ ਬਣੀ ਰਹਿਣੀ ਹੈ। ਇਹ ਉਪਾਅ ਬਹੁਤ ਵਿਰਲਾ ਹੈ ਤੇ ਇਹਨੂੰ ਕਰਨ ਵਾਲਾ ਕਦੇ ਪਿੱਤਰਾਂ ਦੇ ਸਰਾਪ ਤੋਂ ਖਾਲੀ ਨਹੀਂ ਰਹਿੰਦਾ, ਬਚ ਜਾਂਦਾ ਹੈ, ਉਹਨੂੰ ਦੁਆਵਾਂ ਹੀ ਮਿਲਦੀਆਂ। ਲਾਸਟ ਵਿੱਚ Dr. 13 Kaur ਨੇ ਇੱਕ ਸੁਝਾਅ ਦੇਣਾ ਹੈ। ਮੈਂ ਬਿਲਕੁਲ ਕੋਰੀ ਗੱਲ ਕਰਨ ਲੱਗੀ ਹਾਂ, ਕਰ ਦਿਓ ਬੇਸ਼ੱਕ ਅਨਸਬਸਕ੍ਰਾਈਬ ਮੇਰੇ ਚੈਨਲ ਨੂੰ। ਕੌੜਾ ਸੱਚ ਕੀ ਹੈ? ਜਿਹੜੀਆਂ ਨੋਹਾਂ ਵਿਆਹ ਕੇ ਸਹੁਰੇ ਘਰ ਆਉਂਦੀਆਂ ਨਾ, ਵੈਸੇ ਤਾਂ ਆਉਂਦੀਆਂ ਹੀ ਨਹੀਂ, ਜਿਹੜੀਆਂ ਆਈਆਂ ਝੱਟ ਵਿਆਂਦੜ ਮੁੰਡਾ ਜਾਂ ਆਪਣਾ ਪਤੀ ਜਿਹੜਾ ਬਣਿਆ ਨਾ ਤੁਹਾਡਾ, ਉਹ ਪਰਿਵਾਰ ਤੋਂ ਤੁਸੀਂ ਅਲੱਗ ਅਲੱਗ ਥਲੱਗ ਕਰਕੇ ਆਪਣੇ ਜੋਗਾ ਰੱਖ ਲੈਂਦੀਆਂ। ਆਉਂਦੀਆਂ ਹੀ 25-30 ਸਾਲ ਦਾ ਸਾਂਝਾ ਪਰਿਵਾਰ ਉਹਨੂੰ ਤੋੜ ਦਿੰਦੀਆਂ। ਇਹਨਾਂ ਨੋਹਾਂ ਨੂੰ ਕਹਿਣਾ ਚਾਹਾਂਗੀ ਕਿ ਸਮੇਂ ਦੇ ਗੇੜ ਨੂੰ ਸਮਝ ਲਓ, ਆਪਣੇ ਮਾੜੇ ਕਰਮਾਂ ਨਾਲ ਭਰਾਵਾਂ ਭਰਾਵਾਂ ਨੂੰ ਲੜਾ ਕੇ ਇੱਦਾਂ ਦੀ ਸਥਿਤੀ ਪੈਦਾ ਨਾ ਕਰੋ। ਤੁਸੀਂ ਇੱਦਾਂ ਦੀ ਸਥਿਤੀ ਪੈਦਾ ਕਰ ਦਿੰਦੀਆਂ ਕਿ ਪਿੱਤਰਾਂ ਦਾ ਸਰਾਧ ਤੇ ਤਰਪਣ ਕਰਨ ਦੀ ਪਵਿੱਤਰ ਰਸਮ ਤੱਕ ਨਿਭਾਉਣ ਲਈ ਤੁਹਾਡੇ ਘਰਾਂ 'ਚ ਕਲੇਸ਼ ਖੜ੍ਹੇ ਹੁੰਦੇ ਆ। ਫਿਰ ਆਪਣੇ ਬੱਚਿਆਂ ਨੂੰ ਸੁਖੀ ਕਿੱਦਾਂ ਦੇਖੋਗੀਆਂ ਤੁਸੀਂ? ਹੱਲੇ ਝੰਡੇ ਝੁੱਲ ਰਹੇ ਆ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਵਕਤ ਦੀ ਹਨੇਰੀ ਨੇ, ਵਕਤ ਦੇ ਝੱਖੜ ਨੇ, ਤੇਜ਼ ਨੇ, ਕੀ ਕੀ ਉਡਾ ਕੇ ਲੈ ਜਾਣਾ। ਸੋ ਜੇ ਵੀ ਤੁਹਾਨੂੰ ਵੀਡੀਓ ਚੰਗੀ ਲੱਗੀ, ਮੇਰੀ ਗੱਲ ਕੋਈ ਪੱਲੇ ਪਈ, ਇਹਨੂੰ ਲਾਈਕ ਕਰ ਦਿਓ, ਹੋਰਾਂ ਦੇ ਨਾਲ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਹਾਈਪ ਵਾਲੀ ਆਪਸ਼ਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਹੋਰ ਨਵੀਂ ਵੀਡੀਓ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਮੈਂ ਜੋ ਵੀ ਕਹਿ ਦਿੱਤਾ ਸੱਚ ਸੀ, ਵੀਡੀਓ ਤੁਹਾਡੇ ਲਈ ਬਣਾਈ ਆ, ਦੇਖ ਲਓ, ਪਸੰਦ ਆਈ ਸ਼ੇਅਰ ਕਰ ਦਿਓ, ਹਾਈਪ ਦਾ ਬਟਨ ਦੱਬ ਦਿਓ ਪਲੀਜ਼। ਥੋੜ੍ਹੇ ਦਿਨ ਰਹਿ ਗਏ, 21 ਤਰੀਕ ਤੱਕ ਸਰਾਧ ਕਰ ਦਿਓ, ਕਰ ਦਿਓ, ਪਿੱਤਰ ਤਰਪਣ ਕਰ ਦਿਓ, ਜ਼ਿਆਦਾ ਪਖੰਡ ਨਾ ਕਰੋ। ਮੈਂ ਜੋ ਦੱਸਿਆ, ਮੇਰੀਆਂ 10 ਜਾਂ 12 ਵੀਡੀਓ ਸਾਰੀਆਂ ਵਨ ਬਾਏ ਵਨ ਦੇਖ ਲਓ ਆਰਾਮ ਨਾਲ। ਮੈਂ ਮਿਲਾਂਗੀ ਕੱਲ੍ਹ, ਟਿਲ then bye bye.